ਸੁ ਕਹੋ ਟਲ ਗੁਰ ਸੇਵੀ ਆਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੈ ਗੁਰ ਕਹਿ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰ ਅਰ ਸੋਹ ਕੁਰ ਸੋਹ ਤੋ ਦੁ ਜਿਠੇ ਸੱਚੇ ਪਾਤ ਸਾਹ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤ ਸਾਹ ਸਿਰ ਸਾਹ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾ ਦਾਸਾ ਹੋ ਜਿਸ ਪਾਸ ਬਹਿਟਿਆ ਸੋਹੀਆ ਸਬਨਾ ਦਾ ਵੇਸਾ ਹੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠੇ ਮਹੱਲਾ ਨਾਵ ਇਹ ਜਾਗੇ ਮੀਤਨ ਦੇਖਿਓ ਕੋਈ ਸਗਲ ਜਗਤ ਆਪੋ ਨਾ ਸੁਖ ਲਾਗੇ ਹੋ ਦੁੱਖ ਮੈਂ ਸੰਗ ਨ ਹੋਈ ਇਹ ਜਾਗੇ ਮੀਤਨ ਦੇ ਕਿਓ ਕੋਈ ਸਗਲ ਜਗਤ ਆਪਣਾ ਸੋਖੇ ਲੱਗੇ ਹੋ ਦੁਖ ਮੈਂ ਸੰਗ ਨ ਹੋਈ ਰਹਾਉ ਦਾਰਮਿਤ ਪੁੱਤ ਸੰਬੰਦੀ ਸਗਰੇ ਧਨ ਸੋ ਲੱਗੇ ਜਬ ਹੀ ਨਿਰ ਧਨ ਦੇ ਕਿਉਂ ਨਰਕੋ ਸੰਗੁਸ਼ਾਡੇ ਸਭ ਭਾਗੇ ਕਹੋ ਕਹਾ ਇਆ ਮਾਨ ਬੋਰੇ ਕੋ ਇਨ ਸੇਓ ਨੇ ਹੋ ਲਗਾਯੋ ਦਿਨਨਾਥ ਸਗਲ ਪੰਜਨ ਜਸ ਤਾ ਕੋ ਬਿਸਰਾਇਓ ਸੁਆਨ ਪੂਸ਼ ਜਿਉ ਪਾਇਓ ਨ ਸੁਦਉ ਬਹੁਤ ਯਤਨ ਮੈਂ ਕੀਨਾ ਨਾਨਕ ਲਾਜ ਬਿਰਦ ਕੀ ਰੱਖ ਹੋ ਨਾਮ ਤੁਹਾਰਾ ਨ ਪੂਸ਼ ਜਿਉ ਪਾਇਓ ਨ ਸੁਦਾ ਬਹੁਤ ਯਤਨ ਮੈਂ ਕੀਨਾ ਨਾਨਕ ਲਾਜ ਬਿਰਦ ਕੀ ਰੱਖੋ ਨਾਮ ਤੁਹਾਰਾ ਲੀਨ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਨਾਵਾਂ एह जागे मी तो न देखे ओ कोई सगल जगत अपना सुख लागे ओ दुख में संग न होई